Punjab ਦੇ ਵਿੱਚ 1 ਜੂਨ ਨੂੰ ਵੋਟਾਂ ਪੈਣਗੀਆਂ, 4 ਜੂਨ ਨੂੰ ਨਤੀਜੇ ਆ ਜਾਣਗੇ। Punjab ਦੇ ਵਿੱਚ 13 ਲੋਕ ਸਭਾ ਸੀਟਾਂ ਨੇ। ਵੈਸੇ ਤਾਂ ਸਾਰੀਆਂ ਸੀਟਾਂ ਦੇ ਮੁਕਾਬਲਾ ਦਿਲਚਸਪ ਹੈ, ਪਰ 5 ਸੀਟਾਂ ਦੀ ਗੱਲ ਕਰਦੇ ਹਾਂ ਕਿ ਇੱਥੇ ਕਿਹੜਾ-ਕਿਹੜਾ ਉਮੀਦਵਾਰ ਹੈ ਤੇ ਕਿਵੇਂ ਇਹਨਾਂ ਦਾ ਜਿਹੜਾ ਮੁਕਾਬਲਾ ਹੈ ਉਹ ਦਿਲਚਸਪ ਹੈ। ਸਭ ਤੋਂ ਪਹਿਲਾਂ ਗੱਲ ਸੰਗਰੂਰ ਦੀ ਕਰਾਂਗੇ, ਕਿਉਂਕਿ ਇਹ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ ਤੇ ਕਿਉਂਕਿ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਇਹ ਚੋਣ ਹਾਰ ਗਈ ਸੀ ਤੇ ਇਸ ਵਾਰ ਤਾਂ ਇਹ ਮੁਕਾਬਲਾ ਹੋਰ ਦਿਲਚਸਪ ਹੋ ਗਿਆ, ਕਿਉਂਕਿ ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਜੋ ਵਿਧਾਇਕ ਨੇ ਕਾਂਗਰਸ ਦੇ, ਉਹ ਵੀ ਇੱਥੇ ਆ ਕੇ ਚੋਣ ਲੜ ਰਹੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਥੋਂ ਉਮੀਦਵਾਰ ਕੌਣ-ਕੌਣ ਹੈ। ਆਮ ਆਦਮੀ ਪਾਰਟੀ ਦੇ ਨੇ ਗੁਰਮੀਤ ਸਿੰਘ ਮੀਤ ਹੇਅਰ, ਜੋ ਕੈਬਨਿਟ ਮੰਤਰੀ ਨੇ ਤੇ ਚੋਣ ਲੜ ਰਹੇ ਨੇ ਲੋਕ ਸਭਾ ਦੀ। ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਨੇ, ਜੋ ਕਾਂਗਰਸ ਦੇ ਭੁਲੱਥ ਤੋਂ ਵਿਧਾਇਕ ਨੇ। ਉਹ ਜੇਲ੍ਹ 'ਚ ਵੀ ਰਹਿ ਕੇ ਆਏ ਤੇ ਜੇਲ੍ਹ ਤੋਂ ਬਾਹਰ ਆ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖੂਬ ਕੋਸਿਆ ਤੇ ਹੁਣ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਜਾ ਕੇ ਉਹ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ ਇਕਬਾਲ ਸਿੰਘ ਝੂੰਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨੇ ਸਿਮਰਨਜੀਤ ਸਿੰਘ ਮਾਨ, ਜੋ ਮੌਜੂਦਾ ਐਮਪੀ ਵੀ ਨੇ, ਤੇ ਬੀਜੇਪੀ ਵੱਲੋਂ ਨੇ ਅਰਵਿੰਦ ਖੰਨਾ, ਜੋ ਪਹਿਲਾਂ ਕਾਂਗਰਸ ਦੇ ਵਿੱਚ ਹੋਇਆ ਕਰਦੇ ਸਨ। 2012 ਦੇ ਵਿੱਚ ਉਹਨਾਂ ਨੇ ਚੋਣ ਵੀ ਜਿੱਤੀ ਸੀ, ਪਰ ਉਸ ਤੋਂ ਬਾਅਦ ਉਹ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ। ਫਿਰ ਉਹਨਾਂ ਨੇ ਸੰਗਰੂਰ ਤੋਂ ਜਿਹੜੀ ਚੋਣ ਵੀ ਲੜੀ ਸੀ 2022 ਦੇ ਵਿੱਚ ਵਿਧਾਨ ਸਭਾ ਦੀ, ਪਰ ਉਹ ਹਾਰ ਗਏ ਸਨ ਤੇ ਹੁਣ ਉਹ ਬੀਜੇਪੀ ਵੱਲੋਂ ਚੋਣ ਲੜ ਰਹੇ ਨੇ। ਇਸੇ ਲਈ ਸੰਗਰੂਰ Punjab ਦੀ ਹੌਟ ਸੀਟ ਕਹੀ ਜਾ ਸਕਦੀ ਹੈ, ਕਿਉਂਕਿ ਇੱਥੇ ਮੁਕਾਬਲਾ ਬੇਹੱਦ ਦਿਲਚਸਪ ਹੋਣ ਵਾਲਾ ਹੈ। ਜੇਕਰ ਅਗਾਂਹ ਵਧੀਏ ਤਾਂ ਅਗਲੀ ਗੱਲ ਹੈ ਫਿਰੋਜ਼ਪੁਰ ਦੀ। ਫਿਰੋਜ਼ਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਗਦੀਪ ਸਿੰਘ ਕਾਕਾ ਬਰਾੜ ਮੁਕਤਸਰ ਤੋਂ ਵਿਧਾਇਕ ਨੇ, ਇਹ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ ਨਰਦੇਵ ਸਿੰਘ ਬੌਬੀ ਮਾਨ, ਇਹ ਜੋਰਾ ਸਿੰਘ ਦੇ ਬੇਟੇ ਨੇ, ਜੋ ਪਹਿਲਾਂ ਐਮਪੀ ਰਹੇ ਨੇ। ਕਾਂਗਰਸ ਵੱਲੋਂ ਨੇ ਸ਼ੇਰ ਸਿੰਘ ਘੁਬਾਇਆ, ਇਹ ਪਹਿਲਾਂ ਅਕਾਲੀ ਦਲ ਦੇ ਵਿੱਚ ਹੋਇਆ ਕਰਦੇ ਸਨ, ਪਰ ਹੁਣ ਇਹ ਕਾਂਗਰਸ ਦੇ ਵਿੱਚ ਆ ਗਏ ਨੇ ਤੇ ਚੋਣ ਲੜ ਰਹੇ ਨੇ। ਤੇ ਬੀਜੇਪੀ ਵੱਲੋਂ ਨੇ ਰਾਣਾ ਗੁਰਮੀਤ ਸਿੰਘ ਸੋਢੀ, ਇਹ ਵੀ ਪਹਿਲਾਂ ਕਾਂਗਰਸ 'ਚ ਹੋਇਆ ਕਰਦੇ ਸਨ, ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਇਹ ਮੰਨੇ ਜਾਂਦੇ ਨੇ, ਹੁਣ ਇਹ ਬੀਜੇਪੀ 'ਚ ਆ ਗਏ ਨੇ। ਹਾਲਾਂਕਿ ਇਹਨਾਂ ਨੇ ਵਿਧਾਨ ਸਭਾ ਚੋਣ ਲੜੀ ਸੀ ਤੇ ਹਾਰ ਗਏ ਸੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨੇ ਭੁਪਿੰਦਰ ਸਿੰਘ, ਇਹ ਜੈਪਾਲ ਭੁੱਲਰ ਦੇ ਪਿਤਾ ਨੇ, ਗੈਂਗਸਟਰ ਸੀ ਜੈਪਾਲ ਭੁੱਲਰ, ਜਿਸ ਦਾ ਐਨਕਾਊਂਟਰ ਕੋਲਕਾਤਾ ਦੇ ਵਿੱਚ ਕਰ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਦੇ ਜਿਹੜੇ ਪਿਤਾ ਨੇ ਉਹ ਫਿਰੋਜ਼ਪੁਰ ਤੋਂ ਚੋਣ ਲੜ ਰਹੇ ਨੇ। ਫਿਰੋਜ਼ਪੁਰ ਵੀ Punjab ਦੀ ਇੱਕ ਅਹਿਮ ਸੀਟ ਹੈ। ਸੁਖਬੀਰ ਸਿੰਘ ਬਾਦਲ ਇੱਥੋਂ ਮੌਜੂਦਾ ਐਮਪੀ ਨੇ, ਇੱਥੇ ਦਬਦਬਾ ਮੰਨਿਆ ਜਾਂਦਾ ਹੈ ਅਕਾਲੀ ਦਲ ਦਾ, ਰਾਏ ਬਿਰਾਦਰੀ ਦਾ ਵੀ ਇੱਥੇ ਦਬਦਬਾ ਮੰਨਿਆ ਜਾਂਦਾ ਹੈ, ਪਰ ਇਸ ਵਾਰ ਮੁਕਾਬਲਾ ਦਿਲਚਸਪ ਹੋਏਗਾ ਕਿਉਂਕਿ ਸੁਖਬੀਰ ਸਿੰਘ ਬਾਦਲ ਖੁਦ ਇੱਥੇ ਚੋਣ ਨਹੀਂ ਲੜ ਰਹੇ। ਅਗਲੀ ਸੀਟ ਹੈ ਅਨੰਦਪੁਰ ਸਾਹਿਬ। ਇੱਥੋਂ ਚੋਣ ਲੜ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ ਮਾਲਵਿੰਦਰ ਸਿੰਘ ਕੰਗ ਤੇ ਕਾਂਗਰਸ ਵੱਲੋਂ ਨੇ ਵਿਜੇ ਇੰਦਰ ਸਿੰਗਲਾ, ਜੋ ਸਾਬਕਾ ਮੰਤਰੀ ਨੇ। ਉਹਨਾਂ ਦਾ ਵੈਸੇ ਜ਼ਿਲ੍ਹਾ ਸੰਗਰੂਰ ਹੈ, ਪਰ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਚੋਣ ਲੜਾਈ ਗਈ ਹੈ। ਤੇ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਇੱਥੋਂ ਨੇ ਪ੍ਰੇਮ ਸਿੰਘ ਚੰਦੂਮਾਜਰਾ ਤੇ ਬੀਜੇਪੀ ਵੱਲੋਂ ਨੇ ਡਾਕਟਰ ਸੁਭਾਸ਼ ਸ਼ਰਮਾ। ਤੇ ਅਗਲੀ ਸੀਟ ਹੈ ਫਤਿਹਗੜ੍ਹ ਸਾਹਿਬ। ਇਹ ਵੀ ਦਿਲਚਸਪ ਸੀਟ ਹੋਏਗੀ ਕਿਉਂਕਿ ਇੱਥੇ ਆਮ ਆਦਮੀ ਪਾਰਟੀ ਵੱਲੋਂ ਨੇ ਗੁਰਪ੍ਰੀਤ ਸਿੰਘ ਜੀਪੀ, ਜੋ ਪਹਿਲਾਂ ਕਾਂਗਰਸ 'ਚ ਹੋਇਆ ਕਰਦੇ ਸਨ। ਚਰਨਜੀਤ ਸਿੰਘ ਚੰਨੀ ਦੇ ਨਾਲ ਉਹਨਾਂ ਦੀ ਕੁਝ ਖਹਿਬਾਜ਼ੀ ਸੀ, ਇਸ ਲਈ ਉਹਨਾਂ ਨੇ ਪਾਰਟੀ ਛੱਡੀ ਤੇ ਉਹ ਆਮ ਆਦਮੀ ਪਾਰਟੀ 'ਚ ਆ ਗਏ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਵੀ ਦੇ ਦਿੱਤੀ ਤੇ ਉਹਨਾਂ ਦਾ ਮੁਕਾਬਲਾ ਹੈ ਕਾਂਗਰਸ ਦੇ ਅਮਰ ਸਿੰਘ ਦੇ ਨਾਲ, ਜੋ ਮੌਜੂਦਾ ਐਮਪੀ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਨੇ ਬਿਕਰਮਜੀਤ ਸਿੰਘ ਖਾਲਸਾ ਤੇ ਬੀਜੇਪੀ ਵੱਲੋਂ ਨੇ ਗੇਜਾ ਰਾਮ ਵਾਲਮੀਕੀ। ਤੇ ਅਗਲੀ ਸੀਟ ਹੈ ਹੁਸ਼ਿਆਰਪੁਰ। ਹੁਸ਼ਿਆਰਪੁਰ ਅਜਿਹੀ ਸੀਟ ਮੰਨੀ ਜਾਂਦੀ ਹੈ ਜਿੱਥੇ ਬੀਜੇਪੀ ਦਾ ਦਬਦਬਾ ਮੰਨਿਆ ਜਾਂਦਾ ਹੈ, ਪਰ ਇੱਥੇ ਆਮ ਆਦਮੀ ਪਾਰਟੀ ਵੱਲੋਂ ਨੇ ਰਾਜਕੁਮਾਰ ਚੱਬੇਵਾਲ। ਰਾਜਕੁਮਾਰ ਚੱਬੇਵਾਲ ਵਿਧਾਇਕ ਨੇ ਚੱਬੇਵਾਲ ਤੋਂ, ਕਾਂਗਰਸ ਦੇ ਵਿੱਚ ਉਹ ਹੋਇਆ ਕਰਦੇ ਸਨ, ਪਰ ਉਹ ਆ ਗਏ ਆਮ ਆਦਮੀ ਪਾਰਟੀ 'ਚ ਤੇ ਆਮ ਆਦਮੀ ਪਾਰਟੀ ਨੇ ਆਉਂਦੇ ਉਹਨਾਂ ਨੂੰ ਟਿਕਟ ਦੇ ਦਿੱਤੀ ਤੇ ਆਮ ਆਦਮੀ ਪਾਰਟੀ ਵੱਲੋਂ ਇੱਥੋਂ ਚੋਣ ਲੜ ਰਹੇ ਨੇ ਰਾਜਕੁਮਾਰ ਚੱਬੇਵਾਲ ਤੇ ਕਾਂਗਰਸ ਨੇ ਟਿਕਟ ਦਿੱਤੀ ਹੈ ਮਹਿਲਾ ਉਮੀਦਵਾਰ ਨੂੰ, ਯਾਮਿਨੀ ਗੋਮਰ ਇਹਨਾਂ ਦਾ ਨਾਮ ਹੈ। ਪਹਿਲਾਂ ਆਮ ਆਦਮੀ ਪਾਰਟੀ 'ਚ ਹੋਇਆ ਕਰਦੇ ਸਨ, ਪਰ ਇਹ ਆ ਗਏ ਕਾਂਗਰਸ ਦੇ ਵਿੱਚ ਤੇ ਕਾਂਗਰਸ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ। ਤੇ ਉਧਰ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸੋਹਣ ਸਿੰਘ ਠੰਡਲ ਇੱਥੋਂ ਉਮੀਦਵਾਰ ਨੇ। ਬੀਜੇਪੀ ਦੇ ਨੇ ਅਨੀਤਾ ਸੋਮ ਪ੍ਰਕਾਸ਼, ਜੋ ਸੋਮ ਪ੍ਰਕਾਸ਼ ਦੇ ਪਤਨੀ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਤੇ ਹੁਸ਼ਿਆਰਪੁਰ ਵੀ ਅਹਿਮ ਸੀਟ Punjab ਤੇ ਮੰਨੀ ਜਾਂਦੀ ਹੈ।